ਹੈਲੋ, ਰੋਕ ਦਈਏ ਜੀ ਟਾਈਮ, ਟਾਈਮ ਰੋਕ ਦਈਏ ਜੀ, ਰੋਕ ਦਿਓ ਜੀ ਟਾਈਮ, ਰੋਕ ਰੋਕ ਦਿਓ ਜੀ ਟਾਈਮ। ਜੇਸੀਬੀ ਵਾਲਾ, ਹੈਂਕਰ ਵਾਲਾ ਵੀਰ ਲੈ ਕੇ ਜਾਵੇ, ਆਪਾਂ ਬਾਹਰ ਕੱਢਦੇ ਹਾਂ ਜੀ ਫਿਰ ਟਰੈਕਟਰ ਨੂੰ। ਲਓ ਜੀ, ਲੱਕੀ ਦੇ ਨਾਲ ਧਰਤੀ ਧੱਕ ਸਾਰੀਆਂ ਮੇਰੇ ਵੀਰੋ, ਪਰ ਜਿਹੜਾ ਆਓ ਜੀ ਤੇ ਨਾਲ ਲੱਖਾ ਜੇਸੀਬੀ
ਸਿੱਧਾ ਕਰ ਲਾ ਸਿੱਧਾ, ਰਹਿਣ ਦੇ ਰਹਿਣ ਦੇ।
ਬਹੁਤ ਵੱਡਾ ਘਰ ਸਾਡਾ ਸੁੱਖਾ ਸੁੱਖਾ ਦਾ ਸਾਡਾ ਵੀਰ ਹੈ। ਇਹਦਾ ਕਹਿੰਦੇ ਕਿ ਬੱਚਾ ਤਰਸੇਮ ਕੈਨੇਡਾ ਦੇ ਵਿੱਚ ਰਹਿੰਦਾ ਸਾਡਾ ਵੀਰ, ਜਿਹਨੂੰ ਕਹਿੰਦੇ ਕਿ ਐ ਉਹਦੀ ਬਾਹਰ ਲੱਕੀ ਨੂੰ ਲੱਕੀ ਦੇ ਨਾਲ।
ਲਓ ਵੀ ਆ ਗਿਆ Crocodile. ਈਗਲ ਕੱਢਤਾ, ਈਗਲ ਗਿਆ ਉਧਰ, Crocodile ਆ ਗਿਆ। ਤੇ ਹੁਣ ਦੇਖਦੇ ਆਂ Crocodile ਦਾ ਅੱਜ ਕੀ ਰਹਿੰਦਾ। ਉਸ ਦਿਨ ਦੂਜਾ ਨੰਬਰ ਪਾਇਆ, ਅੱਜ ਕਿਹੜਾ ਨੰਬਰ ਪਾਉਂਦਾ ਦੇਖਦੇ ਆਂ। ਲਓ ਵੀ ਮਿੱਤਰੋ, ਕਹਿੰਦੇ ਲੱਕੀ ਆ ਗਿਆ, ਉਹ ਵੀ goldsmith ਵਾਲਾ।
ਲਓ ਜੀ ਟਰਾਲੀ ਵੀਰਾਂ ਜੀ, ਜਲਦੀ ਜਲਦੀ ਦੇ ਨਾਲ ਆਪਾਂ ਟਰਾਲੀ ਪਾ ਲਈਏ।
ਇੱਧਰ ਲੱਕੀ ਇਹਦੇ, ਇੱਧਰ ਲੱਕੀ ਦੇ ਫੈਨਸ ਨੇ ਆ ਸਾਰੇ, ਉਹ ਬੱਚਾ ਪਾਰਟੀ ਸਾਰੇ ਵੇਖਣ ਲਈ ਬੈਠੇ ਉਤਾਵਲੇ। ਇੱਕ ਤਾਂ ਪਤੰਦਰ ਉਹ ਛਤਰੀ ਦੇ ਉੱਤੇ ਚੜ੍ਹ ਕੇ ਬੈਠਾ ਸਪੈਸ਼ਲ ਵੇਖਣ ਦੇ, ਉਹ ਵੇਖੋ ਸਪੈਸ਼ਲ। ਕਹਿੰਦੇ ਵੀ ਮਿੱਤਰੋ ਮੱਥਾ ਟੇਕ ਲਿਆ ਲੱਕੀ ਨੇ ਤੇ ਹੁਣ ਚੱਲ ਪਿਆ ਜੇ, ਪਾਉਂਦਾ ਬਾਗੀਆਂ। ਲਓ ਵੀ ਮਿੱਤਰੋ,
lucky Crocodile ਬੰਦਾ, ਬਹੁਤ ਬਹੁਤ ਧੰਨਵਾਦ ਆ। ਇਹ ਵੀਰ ਦੇ ਪੰਜਾਹ ਰੁਪਏ ਇਨਾਮ ਹੋਰ ਰੱਖੇ ਜਾਣਗੇ ਜੇ ਟਰੈਕਟਰ ਗੇੜਾ ਲਾਉਂਦਾ ਜਿੱਤਦਾ ਇਹ ਟਰੈਕਟਰ ਬੱਗੇ ਚੌਲ ਵੱਲੋਂ।
ਲਓ ਵੀ ਮਿੱਤਰੋ, ਤਿਆਰ ਵੀ ਤਿਆਰ ਹੈ ਕਹਿੰਦੇ ਰੈਡੀ। ਲਓ ਵੀ ਪਾਤਾ ਗੇੜਾ, ਆਉਂਦਾ ਜੇ ਜਿਹੜੀ Crocodile.
ਲੋ ਵੀ ਮਿੱਤਰੋ।